ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣਾ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਨਾ ਹਰ ਇੱਕ ਤਰ੍ਹਾਂ ਦੇ ਪ੍ਰਿੰਟ ਸੂਟ ਜੋ ਨਿਊ ਨਾ ਫੈਬਰਿਕ ਦੇ ਵਿੱਚ ਆ ਰਹੇ ਨੇ, ਲੀਲਨ ਕਾਟਨ ਦੇ ਵਿੱਚ ਤੇ ਵਾਟਰ ਮਸਲੀਨ, ਉਹਦੇ ਕ੍ਰਸ ਮਸਲੀਨ ਦੇ ਵਿੱਚ, ਵਾਟਰ ਕਾਟਨ ਦੇ ਸੂਟ, ਸਾਰੀ ਫੈਬਰਿਕ ਹੈ ਜਿਹੜੀ ਆਪਣੀ ਇੰਸਟਾਗ੍ਰਾਮ ਦੇ ਉੱਪਰ ਪਾਈ ਹੋਈ ਹੈ ਜੀ। ਤੁਸੀਂ ਉੱਥੋਂ ਕੋਈ ਵੀ ਸੂਟ ਕਲਰ ਲੈਣਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ। ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਵਧੀਆ ਫੈਬਰਿਕ ਦੇ ਨੇ, ਸਾਰੇ ਵਧੀਆ ਤੁਹਾਨੂੰ ਗੁੱਡ ਕੁਆਲਿਟੀ ਦੇ ਮਿਲਣਗੇ। ਤੁਸੀਂ ਇਹ ਨਾ ਕਿਹਾ ਕਰੋ ਹਨਾ ਵੀ ਪ੍ਰਾਈਸ ਜ਼ਿਆਦਾ ਨੇ। ਤੁਸੀਂ ਇੱਕ ਤੁਸੀਂ ਇੱਕ ਵਾਰ ਸਿੰਗਲ ਸੂਟ ਸਾਡੇ ਤੋਂ ਆਰਡਰ ਕਰਕੇ ਦੇਖੋ ਜੀ। ਜਦੋਂ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ ਜੀ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ ਹਨਾ ਵੀ ਇਹਦੇ ਨਾਲ ਦਾ ਕੱਪੜਾ ਸਾਨੂੰ ਇੱਥੇ ਸਸਤਾ ਮਿਲਦਾ ਜੀ। ਬਾਕੀ ਤੁਹਾਨੂੰ ਕੱਪੜਾ ਮਿਲੂਗਾ ਜੀ, ਬ੍ਰਾਂਡ ਦਾ ਮਿਲੂਗਾ, ਆਪਾਂ ਦਿਖਾ ਕੇ ਦੇਵਾਂਗੇ ਜੀ ਕੱਪੜਾ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਬਿਨਾਂ ਦੱਸੇ ਕੱਪੜਾ ਜਿਹੜਾ ਤੁਹਾਡੇ ਤੱਕ ਪਹੁੰਚਾ ਦਾਂਗੇ। ਤੇ ਬਾਕੀ ਥੋੜਾ ਮੋਟਾ ਕਲਰ ਦਾ ਉੱਨੀ ਇੱਕੀ ਦਾ ਫਰਕ ਪੈ ਜਾਂਦਾ, ਥੋੜਾ ਮੋਟਾ ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ, ਉਹ ਵੀ ਆਪਾਂ ਤੁਹਾਨੂੰ ਪਿਕ ਭੇਜ ਕੇ ਤੁਹਾਡਾ ਤੋਂ ਸਿਲੈਕਟ ਕਰਵਾ ਕੇ ਫੇਰ ਜਿਹੜਾ ਸੂਟ ਆਪਾਂ ਤੁਹਾਨੂੰ ਤੁਹਾਡਾ ਪਾਰਸਲ ਕਰਾਂਗੇ ਜੀ, ਜਦੋਂ ਤੁਹਾਨੂੰ ਪੱਕਾ ਕਲੀਅਰ ਕਨਫਰਮ ਹੋ ਗਿਆ ਵੀ ਸਾਨੂੰ ਇਹ ਸੂਟ ਚਾਹੀਦਾ ਹੁਣ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਆਪਣੇ ਕੋਲੇ ਇਹ ਸਿਮਰ ਦੇ ਵਿੱਚ ਪ੍ਰਿੰਟਡ ਸੂਟ ਹੈ। ਦੇਖੋ, ਇਸ ਤਰ੍ਹਾਂ ਇਹਦਾ ਨਾ ਵਾਈਨ ਜਿਹਾ ਕਲਰ ਹੈ, ਬਾਹਲਾ ਡਾਰਕ ਵਾਈਨ ਨਹੀਂ ਹੈਗਾ, ਲਾਈਟ ਵਾਈਨ ਕਲਰ ਹੈ। ਦੇਖੋ, ਇਹ ਆਪਾਂ ਨੇ ਸੂਟ ਰੱਖਿਆ ਜੀ ਮੈਚਿੰਗ। ਇਹਦੇ ਨਾਲ ਸਿਮਰ ਦੀ ਮਿਲੂਗੀ ਜੀ ਤੁਹਾਨੂੰ ਸਲਵਾਰ ਮੈਚਿੰਗ ਸੂਟ ਨਾਲ। ਇਹ ਤੁਸੀਂ ਇਹਦੇ ਪਤਾ ਕੀ ਹੈ, ਮੇਰੇ ਤੋਂ ਤੁਸੀਂ ਕਲਰ ਲੈ ਸਕਦੇ ਹੋ। ਆਲ ਓਵਰ ਇੰਡੀਆ ਦੇ ਵਿੱਚ ਤਾਂ ਵੈਸੇ ਹੁਣ ਇਹ ਸੂਟ ਪੈਣਾ ਨਹੀਂ ਹਨਾ, ਗਰਮੀ ਆ ਗਈ, ਇਹ ਸਰਦੀ ਵਾਲੀ ਫੈਬਰਿਕ ਹੈ। ਬਾਕੀ ਕਿਸੇ ਹੋਰ ਫੈ ਤੁਸੀਂ ਕੰਟਰੀ ਦੇ ਵਿੱਚ ਮੰਗਵਾਉਣਾ ਹੈ ਤਾਂ ਤੁਸੀਂ ਮੰਗਵਾ ਸਕਦੇ ਹੋ। ਜੇ ਕਿਸੇ ਨੇ ਇੰਡੀਆ ਦੇ ਵਿੱਚ ਵੀ ਲੈਣਾ, ਆਪਾਂ ਉਹ ਵੀ ਆਪਾਂ ਦੇ ਦਾਂਗੇ। ਇਹਦੇ ਵਿੱਚ ਕਲਰ, ਇਹ ਸਿੰਗਲ ਸੂਟ ਸੀਗਾ ਜੀ ਮੈਚਿੰਗ। ਇਸ ਤੋਂ ਬਾਅਦ ਤੁਸੀਂ ਮੇਰੇ ਕੋਲੋਂ ਪਿੱਕਾਂ ਲੈ ਸਕਦੇ ਹੋ ਵੀ ਜਿਹੜੇ ਸੂਟ ਸਾਡੇ ਕੋਲ ਅਵੇਲੇਬਲ ਹੈਗੇ ਨੇ ਹਨਾ, ਰਹਿ ਗਏ ਕਲਰ। ਕਾਫੀ ਟਾਈਮ ਹੋ ਗਿਆ ਹੁਣ ਇਹ ਸੂਟਾਂ ਦੀ ਵੀਡੀਓ ਪਾਉਂਦਿਆਂ ਨੂੰ ਜੀ, ਸੇਲ ਹੋ ਗਏ ਸੂਟ ਸਾਰੇ। ਇਹ ਵੀ ਸਿੰਗਲ ਸੂਟ ਸੀਗਾ ਮੈਚਿੰਗ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਚਾਹੀਦਾ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਾਕੀ ਤੁਹਾਡੇ ਸਾਡੇ ਕੋਲੋਂ ਕਲਰ ਨੇ ਜਿਹੜੇ ਲੈ ਜਿਹੜੇ ਕਲਰ ਨੇ ਜੀ, ਅਸੀਂ ਤੁਹਾਨੂੰ ਪਿੱਕਾਂ ਭੇਜ ਦਾਂਗੇ ਵੀ ਸਾਡੇ ਕੋਲ ਇਸ ਟਾਈਮ ਇਹ ਕਲਰ ਅਵੇਲੇਬਲ ਨੇ। ਚਲੋ ਜੀ, ਇਹ ਸੂਟ ਦਾ ਪ੍ਰਾਈਸ ਜੇ ਤੁਸੀਂ ਮੈਚਿੰਗ ਲਓਗੇ ਜੀ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਈ ਸੌ ਰੁਪਏ। ਜੇ ਤੁਸੀਂ ਆਲ ਓਵਰ ਲਓਗੇ ਜੀ ਤਾਂ ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਛੱਬੀ ਸੌ ਰੁਪਏ। ਚਲੋ ਜੀ, ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ ਕਰਸ ਚਨੂਨ ਦੇ ਵਿੱਚ। ਦੇਖੋ, ਇਹਦੇ ਵਿੱਚ ਤਿੰਨ ਕਲਰ ਨੇਗੇ। ਦੇਖੋ, ਇਹ ਹੈਗਾ ਜੀ ਇਸ ਤਰ੍ਹਾਂ ਦਾ ਸਕਿਨ ਕਲਰ ਹੈ, ਮਹਿਰੂਨ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ। ਦੇਖੋ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦੀ ਮਹਿਰੂਨ ਰੱਖੀ ਹੈ ਜੀ ਆਪਾਂ ਨੇ ਸਲਵਾਰ। ਤੇ ਇੱਕ ਕਲਰ ਇਹਦੇ ਵਿੱਚ ਬਲੈਕ ਹੈ ਜੀ, ਦੇਖੋ ਇਸ ਤਰ੍ਹਾਂ ਦਾ ਬਲੈਕ ਕਲਰ ਹੈ। ਇਹ ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਇਹ ਆਪਣਾ ਆਰਡਰ ਵਾਲਾ ਸੂਟ ਹੈ ਜੀ। ਇਹਦੇ ਨਾਲ ਬਲੈਕ ਮਸਲੀਨ ਦੀ ਰੱਖੀ ਹੈ ਜੀ ਸਲਵਾਰ। ਇਹਦੇ ਨਾਲ ਵੀ ਆਪਾਂ ਨੇ ਇਹਦੇ ਨਾਲ ਵੀ ਆਪਾਂ ਨੇ ਇਸੇ ਨਾਲ ਮਿਲਦੀ ਫੈਬਰਿਕ ਦੀ ਸਲਵਾਰ ਰੱਖੀ ਹੈ। ਇੱਕ ਇਹਦੇ ਵਿੱਚ ਪਰਪਲ ਕਲਰ ਸੀਗਾ ਜੀ, ਆਫ ਵਾਈਟ ਕਮੀਜ਼ ਸੀ, ਉਹਦੇ ਨਾਲ ਪਰਪਲ ਸਲਵਾਰ ਸੀਗੀ, ਉਹ ਆਪਣਾ ਸਟਿਚਿੰਗ ਦੇ ਲਈ ਗਿਆ ਹੋਇਆ। ਦੇਖੋ ਜੀ, ਇਹਦੇ ਵਿੱਚ ਤਿੰਨ ਕਲਰ ਨੇ, ਜੋ ਵੀ ਸੂਟ ਤੁਹਾਨੂੰ ਚਾਹੀਦਾ। ਪਤਾ ਕੀ ਹੈ, ਜਿਹੜਾ ਪਰਪਲ ਕਲਰ ਹੈ ਉਹਦੇ ਵਿੱਚ ਥੋੜਾ ਜਿਹਾ ਡਿਜ਼ਾਈਨਿੰਗ ਦੀ ਚੇਂਜਸ ਆ ਗਏ, ਉਹਦੀ ਫਲਾਵਰ ਨੇ ਜਿਹੜੇ ਚੇਂਜ ਹੋ ਗਏ ਜੀ, ਤਾਂ ਕਰਕੇ ਤੁਸੀਂ ਹਨਾ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਸੂਟ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਪੰਜਾਹ ਰੁਪਏ। ਤੇ ਜੇ ਤੁਸੀਂ ਆਲ ਓਵਰ ਸੂਟ ਲਾਉਂਗੇ ਜੀ ਤਾਂ ਆਲ ਓਵਰ ਸੂਟ ਦਾ ਥੋੜਾ ਜਿਹਾ ਕਾਸਟਲੀ ਪੈ ਜਾਊਗਾ। ਮੈਚਿੰਗ ਸੂਟ ਦਾ ਰੇਟ ਹੈ ਜਿਹੜਾ ਨਾਰਮਲ ਰੇਟ ਹੈ ਆਪਣਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਪੰਜਾਹ ਰੁਪਏ। ਦੇਖੋ, ਇਹ ਕਲਰ ਲੈ ਸਕਦੇ ਹੋ ਤੁਸੀਂ। ਇਹ ਸੂਟ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈ। ਚਲੋ ਜੀ, ਅਗਲੇ ਸੂਟ ਆ ਗਏ ਜੀ ਆਪਣੇ ਕੋਲੇ ਬਟਰ ਕਾਟਨ ਦੇ ਵਿੱਚ। ਦੇਖੋ, ਇਹ ਬਲੈਕ ਸੂਟ ਹੈ, ਇਹ ਵੀ ਇਸ ਤਰ੍ਹਾਂ ਦਾ ਕਮੀਜ਼ ਹੈਗਾ ਇਹਦੇ ਨਾਲ। ਦੇਖੋ, ਇਹਦੇ ਨਾਲ ਰੱਖੀ ਹੈ ਬਲੈਕ ਕਲਰ ਦੀ ਪਲੇਨ ਸਲਵਾਰ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ, ਡਿਜ਼ਾਈਨਿੰਗ ਵੀ ਅਲੱਗ-ਅਲੱਗ ਤੋਂ ਹੈ ਤੇ ਕਲਰ ਵੀ ਅਲੱਗ-ਅਲੱਗ ਤੋਂ ਨੇ। ਦੇਖੋ, ਇੱਕ ਇਹਦੇ ਵਿੱਚ ਇਸ ਤਰ੍ਹਾਂ ਦਾ ਸਰਦਈ ਕਲਰ ਹੈ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੈ। ਦੇਖੋ ਜੀ, ਆਪਣੇ ਕੋਲ ਦੋ ਕਲਰ ਅਵੇਲੇਬਲ ਨੇ, ਬਾਕੀ ਤੁਸੀਂ ਪਿੱਕਾ ਮੰਗਵਾ ਸਕਦੇ ਹੋ ਮੇਰੇ ਕੋਲੋਂ। ਇਹਦੇ ਵਿੱਚ ਇੱਕ ਪਿੰਕ ਕਲਰ ਹੈ, ਉਹਦਾ ਸੇਮ ਡਿਜ਼ਾਈਨ ਹੈ ਜੀ। ਇੱਕ ਇਹ ਸਰਦਈ ਕਲਰ ਹੈ ਤੇ ਇੱਕ ਬਲੈਕ ਕਲਰ ਹੈ। ਦੇਖੋ, ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ ਰੁਪਏ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸੂਟ ਮਿਲਣਗੇ ਜੀ ਤੁਹਾਨੂੰ ਗੁੱਡ ਕੁਆਲਿਟੀ ਦੇ, ਆਪਾਂ ਚਾਹੇ ਦੋ ਸੌ ਰੁਪਏ ਮਹਿੰਗਾ ਲੱਗ ਜੇ ਜੀ, ਆਪਾਂ ਮਾੜੀ ਫੈਬਰਿਕ ਨਹੀਂ ਦੇਵਾਂਗੇ। ਬਾਕੀ ਬ੍ਰਾਂਡ ਵਾਲਾ ਕੱਪੜਾ ਮਿਲਾ ਮਿਲੂਗਾ ਜੀ ਤੁਹਾਨੂੰ ਹਨਾ। ਹੁਣ ਸਿੰਪ ਕੈਮਰਿਕ ਕਾਟਨ ਤੇ ਸਿੰਪ ਬਾਕੀ ਸਿੰਪਲ ਕਾਟਨ ਤਾਂ ਥਾਂ ਥਾਂ ਪਈ ਆ ਹਨਾ, ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਦੇਖੋ ਜੀ, ਇੱਕ ਸੂਟ ਆ ਗਿਆ ਜੀ ਇਹ ਕਾਟਨ ਦੇ ਵਿੱਚ, ਬਟਰ ਕਾਟਨ ਦਾ ਸੂਟ ਹੈ ਇਹ ਵੀ। ਬਿਨਾਂ ਇਹ ਤੁਸੀਂ ਬਿਨਾਂ ਲਾਈਨਿੰਗ ਤੋਂ ਸੂਟ ਰੈਡੀ ਕਰ ਸਕਦੇ ਹੋ। ਜਿਹੜੇ ਆਪਾਂ ਇਹ ਤੋਂ ਪਹਿਲਾਂ ਸੂਟ ਦਿਖਾ ਦਿੱਤੇ ਨੇ ਤੁਹਾਨੂੰ, ਉਹਦੇ ਕਮੀਜ਼ਾਂ ਦੇ ਵੀ ਲਾਈਨਿੰਗ ਲੱਗੂਗੀ ਜੀ। ਮੈਂ ਤੁਹਾਨੂੰ ਦੱਸ ਕੇ ਦੇਵਾਂਗੀ, ਬਾਅਦ ਦੇ ਵਿੱਚ ਫਿਰ ਹਨਾ ਕਨਫਿਊਜ਼ਨ ਰਹਿ ਜਾਂਦੀ ਹੈ। ਇਹ ਤੁਸੀਂ ਸਲਵਾਰ ਇਹਦੀ ਤੁਹਾਨੂੰ ਤਾਂ ਸਲਵਾਰ ਦਾ ਵੀ ਟਿਸਟਾ ਦਾ ਮਿਲੂਗੀ ਫੈਬਰਿਕ ਦੇਖੋ, ਤੇ ਇਹਦੇ ਕਮੀਜ਼ ਦਾ ਵੀ ਤੁਹਾਨੂੰ ਟਿਸਟਾ ਦੀ ਹੀ ਮਿਲੂਗੀ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹਦੇ ਵਿੱਚ ਕਲਰ ਕਾਫੀ ਨੇ, ਤੁਸੀਂ ਪਿੱਕਾਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਟਰ ਕਾਟਨ ਦਾ ਸੂਟ ਹੈ, ਟਿਸਟਾ ਦਾ ਬ੍ਰਾਂਡ ਹੈ ਜੀ ਇਹ, ਤੁਹਾਨੂੰ ਪਤਾ ਹੀ ਹੈ ਹਨਾ, ਪਰ ਰੋਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਹਨਾ, ਇਸ਼ੂ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਗਲਤ ਚੀਜ਼ ਦੇ ਦਾਂਗੇ। ਇਹਦੇ ਵਿੱਚ ਕਲਰ ਕਾਫੀ ਨੇ, ਤੁਸੀਂ ਪਿੱਕਾਂ ਲੈ ਸਕਦੇ ਹੋ ਜੀ। ਚਲੋ, ਅਗਲਾ ਸੂਟ ਹੈਗਾ ਜੀ ਆਪਣੇ ਕੋਲੇ ਕ੍ਰਸ ਮਸਲੀਨ ਦੇ ਵਿੱਚ, ਇਹਦੇ ਵਿੱਚ ਵੀ ਕਲਰ ਤਿੰਨ ਚਾਰ ਨੇ ਜੀ। ਦੇਖੋ, ਇਹਦਾ ਬਹੁਤ ਵਧੀਆ ਇਹ ਨਿਊ ਫੈਬਰਿਕ ਆਈ ਹੈ। ਪਹਿਲਾਂ ਕਰਸ ਚਨੂਨ ਆ ਗਈ ਜੀ, ਕਰਸ ਦੇ ਕਰਸ ਚਨੂਨ ਆ ਗਈ ਜੀ। ਉਦੋਂ ਪਹਿਲਾਂ ਸਰਦੀਆਂ ਦੇ ਵਿੱਚ ਪਾਉਣ ਵਾਲੀ ਕਰਸ ਪਲੇਨ, ਜਿਹੜੀ ਤੇ ਆਪਾਂ ਫੈਬਰਿਕ ਤੇ ਵਰਕ ਕਰਵਾਉਂਦੇ ਆ, ਸਿੰਥੈਟਿਕ ਆ ਗਈ ਤੀ ਜੀ। ਹੁਣ ਇਹ ਗਰਮੀ ਦੇ ਵਿੱਚ ਪਾਉਣ ਵਾਲੀ ਕਰਸ ਮਸਲੀਨ ਦੇ ਵਿੱਚ ਆਇਆ ਸੂਟ ਟਿਸਟਾ ਦੇ ਵਿੱਚ। ਦੇਖੋ ਜੀ, ਇਹ ਇਸ ਤਰ੍ਹਾਂ ਦੀ ਸਲਵਾਰ ਹੈਗੀ ਜੀ, ਇਹ ਸੌਰੀ ਜੀ, ਇਸ ਤਰ੍ਹਾਂ ਦੀ ਇਹ ਕਮੀਜ਼ ਆ, ਇਹਦੇ ਨਾਲ ਇਸ ਤਰ੍ਹਾਂ ਦੀ ਪਿੰਕ ਅਨੀਅਨ ਜੀ ਰੱਖੀ ਹੋਈ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ, ਇਹਦੇ ਵਿੱਚ ਕਲਰ ਹੈਗੇ ਨੇ ਜੀ, ਡਿਜ਼ਾਈਨ ਕਾਫੀ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਜੇ ਤੁਹਾਨੂੰ ਪਸੰਦ ਹੈ, ਤੁਸੀਂ ਇਦਾਂ ਦੀ ਵੀ ਨਿਊ ਫੈਬਰਿਕ ਦੇ ਸੂਟ ਲੈਣੇ ਨੇ ਹਨਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅਗਲਾ ਸੂਟ ਹੈਗਾ ਆਪਣੇ ਕੋਲ, ਇਹ ਵੀ ਟਿਸਟਾ ਬਟਰ ਕਾਟਨ ਦਾ ਸੂਟ ਹੈ, ਮਹਿੰਦੀ ਕਲਰ ਹੈ ਇਹਦਾ। ਇਹਦਾ ਪ੍ਰਾਈਸ ਹੈ ਥੋੜਾ ਜਿਹਾ ਜ਼ਿਆਦਾ ਪਊਗਾ। ਇਹਦੇ ਨਾਲ ਸਲਵਾਰ ਹੈ ਜਿਹੜੀ ਤੁਹਾਨੂੰ ਜੋ ਤਿੰਨ ਮੀਟਰ ਮਿਲੂਗੀ, ਤਾਂ ਕਰਕੇ ਇਹਦਾ ਪ੍ਰਾਈਸ ਦਾ ਫਰਕ ਪੈ ਗਿਆ। ਦੇਖੋ, ਇਸ ਤਰ੍ਹਾਂ ਦਾ ਇਹਦਾ ਮਹਿੰਦੀ ਕਲਰ ਹੈ। ਮੈਂ ਇਹਦੇ ਨਾਲ ਦੇ ਦੋ ਤਿੰਨ ਸੂਟ ਸੇਲ ਕਰਤੇ। ਇਹ ਵੀ ਤੁਹਾਨੂੰ ਟਿਸਟਾ ਦੀ ਹੀ ਸਲਵਾਰ ਮਿਲੂਗੀ ਜੀ, ਟਿਸਟਾ ਦਾ ਹੀ ਕਮੀਜ਼ ਮਿਲੂਗਾ। ਦੇਖੋ, ਸਟੈਂਪ ਦਿਖਾ ਕੇ ਦੇਵਾਂਗੇ ਆਪਾਂ, ਇਹ ਨਹੀਂ ਹੈਗਾ ਵੀ ਕੋਈ ਦੇਸੀ ਘਿਓ ਵਰਗਾ ਕੱਪੜਾ ਹੈਗਾ। ਜੇ ਤੁਸੀਂ ਬਟਰ ਕਾਟਨ ਪਲੇਨ ਦੇ ਵਿੱਚ ਲੈਣੀ ਹੈ ਜੀ, ਉਹਦੇ ਵਿੱਚ ਡਾਰਕ ਕਲਰ ਵੀ ਆ ਗਏ, ਲਾਈਟ ਕਲਰ ਵੀ ਆ ਗਏ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕ੍ਰਸ ਕਾਟਨ ਵੀ ਆ ਗਈ ਜੀ, ਆਪਾਂ ਪਹਿਲਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਦਿਨ ਸ਼ੇਅਰ ਕੀਤੀ ਹੋਈ ਹੈ ਵੀਡੀਓ ਕ੍ਰਸ ਕਾਟਨ ਦੀ ਹਨਾ, ਤੇ ਬਾਕੀ ਉਹ ਆਪਣੇ ਵਰਕ ਲਈ ਸੂਟ ਗਏ ਹੋਏ ਨੇ, ਜਦੋਂ ਆ ਗਏ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਜੇ ਤੁਸੀਂ ਉਵੇਂ ਪਲੇਨ ਫੈਬਰਿਕ ਲੈਣੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਜੀ। ਜੇ ਤੁਸੀਂ ਨੇ ਹਨਾ ਵਰਕ ਵਾਲੇ ਸੂਟ ਲੈਣੇ ਨੇ ਤਾਂ ਤੁਸੀਂ ਉਹ ਵੀ ਕੋਈ ਨਾ ਦੋ ਚਾਰ ਦਿਨ ਵੇਟ ਕਰੋ, ਉਸ ਤੋਂ ਬਾਅਦ ਆਰਡਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣੇ ਸੂਟ ਨੇ ਇਹ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਆ ਗਏ ਜੀ ਕ੍ਰਸ ਕਾਟਨ ਦੇ ਵਿੱਚ, ਕ੍ਰਸ ਮਸਲੀਨ ਦੇ ਵਿੱਚ ਸੂਟ ਨੇ। ਦੇਖੋ, ਜੋ ਵੀ ਕਲਰ ਪਸੰਦ ਹੈ ਲੈ ਸਕਦੇ ਹੋ ਤੁਸੀਂ, ਹਰ ਇੱਕ ਕਲਰ ਆਪਣੇ ਕੋਲ ਅਵੇਲੇਬਲ ਹੈ ਜੀ। ਬਾਕੀ ਆਪਾਂ ਤੁਹਾਨੂੰ ਹਨਾ ਦੱਸ ਕੇ ਦੇਵਾਂਗੇ, ਮੈਂ ਤੁਹਾਨੂੰ ਪੂਰਾ ਡਿਟੇਲ ਚ ਦੇਵਾਂਗੀ ਵੀ ਇਹ ਸੂਟ ਕਲਰ ਤੁਹਾਨੂੰ ਤੁਹਾਨੂੰ ਮਿਲ ਜੂਗਾ ਜਾਂ ਨਹੀਂ ਮਿਲੂਗਾ। ਦੇਖੋ ਜੀ, ਸਾਰੇ ਸੂਟ ਨੇ ਜਿਹੜੇ ਬਹੁਤ ਵਧੀਆ ਨੇ। ਚਲੋ ਜੀ, ਲਓ ਸਕਰੀਨਸ਼ਾਟ ਆਪਾਂ ਨੇ ਸੂਟ। ਦੇਖੋ ਕਿੰਨੇ ਸੋਹਣੇ ਪਿਆਰੇ ਪਿਆਰੇ ਕਲਰ ਲੱਗ ਰਹੇ ਨੇ ਹਨਾ। ਜੋ ਵੀ ਤੁਹਾਨੂੰ ਸੀਟ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਜੀ। ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਅੱਠ ਨੌ ਸੂਟ ਦਿਖਾ ਦਿੱਤੇ ਨੇ, ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਮੇਰੀ ਰਿਕੁਐਸਟ ਹੈ ਜੀ, ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਨਾਲੇ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਜੀ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਡਿਜ਼ਾਈਨ ਬਾਰੇ ਦੱਸਿਆ ਹੁੰਦਾ, ਫੈਬਰਿਕ ਬਾਰੇ ਦੱਸਿਆ ਹੁੰਦਾ, ਆਪਾਂ ਕੱਪੜਾ ਦੱਸਿਆ ਹੁੰਦਾ ਵੀ ਕਿਹਦੇ ਨਾਲ ਕਿੰਨੀ ਸਲਵਾਰ ਮਿਲੂਗੀ, ਕਿਹਦੇ ਨਾਲ ਕਿੰਨੀ ਸਲਵਾਰ ਮਿਲੂਗੀ ਹਨਾ, ਕਿਹੜਾ ਦੁਪੱਟਾ ਲੱਗਿਆ ਹੋਇਆ ਜੀ, ਸਾਰਾ ਕੁਝ। ਕਿਤੇ ਭਾਵੇਂ ਹੋ ਸਕਦਾ ਵੀ ਆਪਾਂ ਤੋਂ ਭੁੱਲ ਚੁੱਕ ਲੱਗ ਜਾਂਦੀ ਹੈ, ਨਹੀਂ ਪਤਾ ਲੱਗਦਾ ਵੀ ਕੋਈ ਚੀਜ਼ ਦੱਸਣ ਕਹਿੰਦੇ ਹੋ, ਤਾਂ ਤੁਸੀਂ ਕੋਈ ਗੱਲ ਨਹੀਂ ਜੀ, WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।